ਸਕੂਲ ਦੇ ਬੱਚਿਆਂ ਨੂੰ ਵਧਾਈ ਦਿੰਦੀ ਹਾਂ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਹੁਣੇ ਦੱਸਿਆ। ਅੱਜ ਸਰਦਾਰ ਬਾਦਲ ਦੇ ਜਨਮ ਦਿਨ ਦੇ ਦਿਨ ਮੈਂ ਸਮਝਦੀ ਹਾਂ ਉਹਨਾਂ ਵਾਸਤੇ ਇਸ ਤੋਂ ਵੱਡੀ ਕੋਈ ਸ਼ਰਧਾਂਜਲੀ ਨਹੀਂ ਹੋ ਸਕਦੀ ਕਿ ਜਿਹੜੇ ਇਨਸਾਨ ਨੇ ਆਪਣੀ ਸਾਰੀ ਉਮਰ punjab ਵਾਸਤੇ, ਖਾਸ ਤੌਰ ਤੇ ਐਜੂਕੇਸ਼ਨ ਦੇ ਫੀਲਡ ਵਿੱਚ punjab ਦੀ ਜਵਾਨੀ ਵਾਸਤੇ ਉਹਨਾਂ ਨੇ ਆਪਣਾ ਭਰਪੂਰ ਯੋਗਦਾਨ ਪਾਇਆ। ਇਸ ਇਲਾਕੇ ਤੇ ਤਾਂ ਮੈਂ ਆਹ ਕਹਿ ਸਕਦੀ ਹਾਂ ਕਿ ਜੇ ਇਸ ਸਾਡੇ ਪਿਛੜੇ ਹੋਏ ਇਲਾਕੇ 'ਚ ਪਹਿਲਾ ਕੁੜੀਆਂ ਦਾ ਜੇ ਸਕੂਲ ਆਇਆ, ਉਹ ਵੀ ਬਾਦਲ ਸਾਹਿਬ ਦੀ ਦੇਣ। ਕੁੜੀਆਂ ਦੇ ਜੇ ਪਹਿਲਾ ਕਾਲਜ ਆਇਆ, ਉਹ ਵੀ ਬਾਦਲ ਸਾਹਿਬ ਦੀ ਦੇਣ। ਜਿੱਥੇ ਇਲਾਕੇ ਦੀ ਕੁੜੀਆਂ ਹੀ ਨਹੀਂ, ਲੇਕਿਨ ਦੂਰ ਦੁਰਾਡੇ, ਭਾਵੇਂ ਰਾਜਸਥਾਨ ਤੋਂ ਹੋਣ, ਭਾਵੇਂ ਹਰਿਆਣੇ ਤੋਂ ਹੋਣ, ਉੱਥੇ ਦੀ ਧੀਆਂ ਵੀ ਸਾਡੀ ਧੀਆਂ ਨੇ ਆ ਕੇ ਇੱਥੋਂ ਸਿੱਖਿਆ ਲੈ ਕੇ ਅੱਗੇ ਜਾ ਕੇ ਉਹਨਾਂ ਨੇ ਆਪਣੇ ਪਰਿਵਾਰਾਂ ਦਾ ਨਾਂ ਰੋਸ਼ਨ ਕੀਤਾ।